ਕੈਨੇਡਾ ਦੇ ਸੂਬਾ ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ ਸ਼ਹਿਰ ਦੇ ਨੇੜੇ ਜਿਹੜਾ ਵਿਕਟੋਰੀਆ ਆਈਲੈਂਡ ਹੈ, ਪੋਸ਼ ਏਰੀਆ ਨੇ, ਉਹਨਾਂ ਦੇ ਵਿੱਚ ਰਹਿੰਦੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਹੈ ਫਾਇਰਿੰਗ ਹੋਈ ਏਪੀ ਢਿੱਲੋਂ ਦੇ, ਔਰ ਬਾਅਦ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਉਹ ਅਪਲੋਡ ਹੋਈ ਜਿਸ ਚੀਜ਼ ਦੀ ਜ਼ਿੰਮੇਵਾਰੀ ਬਿਸ਼ਨੋਈ ਗੈਂਗ ਨੇ ਲਈ। ਬਿਸ਼ਨੋਈ ਗੈਂਗ ਨੇ ਕਿਹਾ ਕਿਉਂਕਿ ਜਿਹੜੇ ਏਪੀ ਢਿੱਲੋਂ ਨੇ ਉਹਨਾਂ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਕਾਸਟ ਕੀਤਾ ਹੈ, ਸਲਮਾਨ ਖਾਨ ਅਪੀਅਰ ਹੋਏ ਨੇ ਉਹਦੀ ਇੱਕ ਮਿਊਜ਼ਿਕ ਵੀਡੀਓ 'ਚ, ਔਰ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਇਹ ਟੋਲਰੇਟ ਨਹੀਂ ਕਰਾਂਗੇ। ਸਲਮਾਨ ਖਾਨ ਦੇ ਉੱਤੇ ਉਹਦੀ ਘਰ ਦੇ ਬਾਹਰ ਵੀ ਮੁੰਬਈ ਦੇ ਵਿੱਚ ਅਟੈਕ ਹੋਇਆ, ਉਹ ਪਿੱਛੇ ਜਿਹੇ ਵੀ ਫੜੀ ਗਈ ਕੋਈ ਗੈਂਗ ਕਿ ਜੀ ਉਹਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਉਹਨੂੰ ਐਲੀਮੀਨੇਟ ਕਰਨਾ, ਔਰ ਇਸ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਸਲਮਾਨ ਖਾਨ ਦੇ ਨਾਲ ਉਹਨੂੰ ਆਪਣੀ ਵੀਡੀਓ 'ਚ ਫੀਚਰ ਕਰਨ ਕਰਕੇ ਹੀ ਜਿਹੜਾ ਇਹ ਕਾਰਨ ਦੱਸਿਆ। ਕਿੰਨੇ ਹਜ਼ਾਰ ਨੌਜਵਾਨ ਸਿੱਖ ਔਰ ਕਸ਼ਮੀਰੀ ਮਾਰ ਦਿੱਤੇ ਗਏ ਕਿ ਜੀ ਐਸਕੇਪ ਕਰਦਿਆਂ ਫੜੇ ਗਏ ਜਾਂ ਦੂਜੇ, ਪਰ ਉਹਨੂੰ ਤਾਂ ਪੂਰੇ ਇੱਕ ਜਵਾਈਆਂ ਵਾਂਗ ਪੰਜਾਬ 'ਚ ਲਿਆਂਦਾ ਗਿਆ ਬਿਸ਼ਨੋਈ ਨੂੰ। ਫਿਰ ਪੰਜਾਬ 'ਚ ਰੱਖ ਕੇ ਜਿਹੜਾ ਉਹਨੇ ਕਬੂਲਿਆ ਬੜੇ ਫਖਰ ਨਾਲ ਵੀ ਸਿੱਧੂ ਮੂਸੇਵਾਲਿਆਂ ਨੂੰ, ਬਾਹਰਲਿਆਂ ਖਾਲਿਸਤਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਗੱਲਬਾਤ ਕਰਨ ਜਾ ਰਹੇ ਹਾਂ ਕਿ ਇਉਂ ਜਾਪਦਾ ਹੈ ਕਿ ਭਾਰਤੀ ਏਜੰਸੀਆਂ ਨੇ ਵਿਦੇਸ਼ਾਂ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਨੂੰ ਬੇਰੋਕ ਟੋਕ ਜਾਰੀ ਰੱਖਿਆ ਹੋਇਆ ਹੈ ਔਰ ਮੀਡੀਆ ਰਿਪੋਰਟਾਂ ਅਨੁਸਾਰ ਕੈਨੇਡਾ ਦੇ ਵੈਨਕੂਵਰ ਨੇੜੇ ਵਿਕਟੋਰੀਆ ਆਈਲੈਂਡ ਵਿੱਚ ਰਹਿੰਦੇ ਪੰਜਾਬੀ ਗਾਇਕ ਤੇ ਰੈਪ ਜਿਹੜੇ ਹੈਗੇ ਨੇ, ਰੈਪਰ ਨੇ ਏਪੀ ਢਿੱਲੋਂ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ ਔਰ ਜਿਸ ਦੀ ਜ਼ਿੰਮੇਵਾਰੀ ਬਿਸ਼ਨੋਈ ਗੈਂਗ ਨੇ ਲਈ ਹੈ। ਸੋ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਜਾਰੀ ਇੱਕ ਵੀਡੀਓ ਤੇ ਕਿਹਾ ਗਿਆ ਹੈ ਏਪੀ ਢਿੱਲੋਂ ਵੱਲੋਂ ਕਿ ਆਪਣੀ ਇੱਕ ਪੇਸ਼ਕਸ਼ ਵਿੱਚ ਉਸਨੇ ਸਲਮਾਨ ਖਾਨ ਨੂੰ ਵੀ ਵੀਡੀਓ ਵਿੱਚ ਵਿਖਾਇਆ ਸੀ। ਸੋ ਅਸਲ ਵਿੱਚ ਬਿਸ਼ਨੋਈ ਗੈਂਗ ਭਾਰਤੀ ਏਜੰਸੀਆਂ ਦੇ ਦਿਮਾਗ ਦੀ ਇੱਕ ਉਪਜ ਹੈ ਤੇ ਉਹ ਗੈਂਗਸਟਰਾਂ ਰਾਹੀਂ ਖਾਲਿਸਤਾਨੀ ਲਹਿਰ ਨੂੰ ਦਹਿਸ਼ਤਗਰਦਾਂ ਦੇ ਖਾਤੇ ਵਿੱਚ ਪਾ ਰਹੇ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਪਾਸੇ ਅਮਰੀਕਾ ਦੇ ਵਿੱਚ ਜਿੱਥੇ ਨਿਖਿਲ ਗੁਪਤੇ ਦਾ ਟਰਾਇਲ 13 ਸਤੰਬਰ ਤੋਂ ਸ਼ੁਰੂ ਹੋਣ ਜਾ ਰਿਹਾ, ਕੈਨੇਡਾ ਦੇ ਵਿੱਚ ਆਲਰੇਡੀ ਜਸਟਨ ਟਰੂਡੋ ਔਰ ਉਹਨਾਂ ਦੀ ਹਕੂਮਤ ਦਾ ਸਟੈਂਡ ਹੋਰ ਵੀ ਕਲੀਅਰ ਹੋਇਆ ਜਦੋਂ ਕਿ ਇਹ ਵੀ ਸਾਹਮਣੇ ਆਇਆ ਕਿ ਗੱਲ ਇਕੱਲੀ ਹਰਦੀਪ ਸਿੰਘ ਨਿੱਜਰ ਦੇ ਕੋਲਡ ਬਲੱਡਡ ਮਰਡਰ ਤੱਕ ਨਹੀਂ ਸੀ। ਈਵਨ ਨਵੰਬਰ ਦੇ ਮਹੀਨੇ ਵੀ ਇੱਕ ਅਟੈਂਪਟ ਜਿਹੜਾ ਉਹਨਾਂ ਨੇ ਟੋਰਾਂਟੋ 'ਚ ਕਰਨ ਦੀ ਕੋਸ਼ਿਸ਼ ਕੀਤੀ, ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਕੁਛ ਨਾ ਕੁਛ ਜਿਹੜੀਆਂ ਸ਼ੂਟਿੰਗ ਇਨਸੀਡੈਂਟਸ, ਖਾਸ ਤੌਰ ਤੇ ਉਹ ਪੰਜਾਬੀ ਗਾਇਕ ਜਾਂ ਕਲਾਕਾਰ ਜਿਨ੍ਹਾਂ ਨੇ ਸ਼ੋਹਰਤ ਵੀ ਲਈ ਕਿਸਾਨ ਮੂਵਮੈਂਟ ਦੇ ਵੇਲੇ ਵੀ ਨਾਲ ਖਲੋਤੇ, ਜਿਵੇਂ ਗਿੱਪੀ ਗਰੇਵਾਲ ਦੇ ਘਰ ਦੇ ਬਾਹਰ ਵੀ ਫਾਇਰਿੰਗ ਦੀਆਂ ਘਟਨਾਵਾਂ ਔਰ ਫਿਰੌਤੀਆਂ ਦੀ ਗੱਲ। ਔਰ ਕਿਉਂਕਿ ਇਸ ਸਾਰੇ ਪੀਰੀਅਡ 'ਚ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ ਭਾਰਤੀ ਏਜੰਸੀਆਂ ਇਸ ਸਾਰੇ ਵਾਕਿਆ ਨੂੰ ਗੈਂਗਸਟਰ ਵਾਰਫੇਅਰ ਨਾਲ ਜੋੜਨ ਦੀ ਕੋਸ਼ਿਸ਼ 'ਚ ਰਹੀਆਂ, ਔਰ ਸਾਨੂੰ ਇਹ ਲੱਗਦਾ ਹੈ ਵੀ ਕਿਉਂਕਿ ਇਹ ਨੈਰੇਟਿਵ ਹੁਣ ਡਿੱਗ ਚੁੱਕਾ ਹੈ ਜਦੋਂ ਕਿ ਨਿਖਿਲ ਗੁਪਤੇ ਵਾਲਾ ਸਾਹਮਣੇ ਆਇਆ, ਔਰ ਈਵਨ ਅਸੀਂ ਜ਼ਿਕਰ ਕੀਤਾ ਸੀ ਕਿ ਪਿਛਲੇ ਦਿਨਾਂ 'ਚ ਅਮਰੀਕਾ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸਲੀਵਨ, ਜਿਹੜੇ ਕਿ ਹੈਲੀਫੈਕਸ ਜਾ ਕੇ ਜਸਟਨ ਟਰੂਡੋ ਔਰ ਉਹਨਾਂ ਦੀ ਕੈਬਨਿਟ ਨੂੰ ਵੀ ਮਿਲੇ ਔਰ ਮੀਡੀਆ ਨੂੰ ਵੀ ਉਹਨਾਂ ਨੇ ਜਿਹੜਾ ਹੈ ਉਹ ਐਂਟਰਟੇਨ ਕੀਤਾ, ਔਰ ਉਹਦੇ ਇੱਕ ਸਵਾਲ ਦੇ ਜਵਾਬ 'ਚ ਉਹਨਾਂ ਨੇ ਕਿਹਾ ਸੀ ਕਿ ਅਸੈਸੀਨੇਸ਼ਨ ਨੇ ਇਹ ਵੀ ਔਰ ਅਮਰੀਕਾ ਵਾਲੀ ਵੀ। ਸੋ ਜ਼ਾਹਰ ਹੈ ਕਿ ਵੀ ਔਰ ਉਹਨਾਂ ਨੇ ਕਿਹਾ ਸੀ ਅਸੀਂ ਕੈਨੇਡਾ ਔਰ ਅਮਰੀਕਾ ਸਾਂਝੇ ਤੌਰ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਜਿਹੜੇ ਕਲਪਰੇਟ ਨੇ ਉਹ ਉਹਨਾਂ ਨੂੰ ਉਹ ਸਕਾਟ ਫ੍ਰੀ ਨਹੀਂ ਹੋ ਸਕਦੇ। ਸੋ ਇਸ ਸਾਰੇ ਤੋਂ ਬਾਅਦ ਇੰਡੀਅਨ ਏਜੰਸੀਆਂ ਲਗਾਤਾਰਤਾ ਦੇ ਨਾਲ ਇਸ ਸਾਰੇ ਨੂੰ ਗੈਂਗਸਟਰ ਖਾਤੇ 'ਚ ਪਾਉਣ ਤੇ ਤੁਲੀਆਂ ਹੋਈਆਂ ਨੇ। ਔਰ ਅੱਜ ਇਹ ਖਬਰ ਇਹਨਾਂ ਦੀਆਂ ਹੀ ਨਿਊਜ਼ ਏਜੰਸੀ ਨੇ ਮੁੱਖ ਤੌਰ ਦੇ ਉੱਤੇ ਦਿੱਤੀ ਕਿ ਪੰਜਾਬੀ ਦੇ ਸਿੰਗਰ ਔਰ ਰੈਪਰ, ਮੈਂ ਹਾਲਾਂ ਕੋਈ ਨਾ ਇਹਨਾਂ ਦੇ ਬਹੁਤੇ ਕੋਈ ਸਿੰਗਿੰਗ ਦਾ ਫੈਨ ਹੈ ਜਾਂ ਮੈਂ ਕੋਈ ਦੇਖਦਾ ਜਾਂ ਮੈਨੂੰ ਪਤਾ ਹੈ, ਰੈਪਰ ਨਾਲ ਤਾਂ ਮੈਨੂੰ ਵੈਸੇ ਹੀ ਲੱਗਦਾ ਕਿ ਵੀ ਇਹ ਕੀ ਹੈਗਾ, ਕਿਵੇਂ ਹੈ, ਲੇਕਿਨ ਯੰਗਰ ਜਨਰੇਸ਼ਨ ਚ ਅੱਜ ਕੱਲ੍ਹ ਪਪੂਲੈਰਿਟੀ ਇਸ ਦੇ ਨਾਲ ਹੈ।
ਇਹੀ ਚੱਲ ਰਿਹਾ।
ਏਪੀ ਢਿੱਲੋਂ ਨਾਂ ਦੇ ਕੋਈ ਸੱਜਣ ਨੇ ਜਿਹੜੇ ਕੈਨੇਡਾ ਦੇ ਸੂਬਾ ਬ੍ਰਿਟਿਸ਼ ਕੋਲੰਬੀਆ ਦੇ ਵੈਨਕੂਵਰ ਸ਼ਹਿਰ ਦੇ ਨੇੜੇ ਜਿਹੜਾ ਵਿਕਟੋਰੀਆ ਆਈਲੈਂਡ ਹੈ, ਪੋਸ਼ ਏਰੀਆ ਨੇ, ਉਹਨਾਂ ਦੇ ਵਿੱਚ ਰਹਿੰਦੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਹੈ ਫਾਇਰਿੰਗ ਹੋਈ ਏਪੀ ਢਿੱਲੋਂ ਦੇ, ਔਰ ਬਾਅਦ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਉਹ ਅਪਲੋਡ ਹੋਈ ਜਿਸ ਚੀਜ਼ ਦੀ ਜ਼ਿੰਮੇਵਾਰੀ ਬਿਸ਼ਨੋਈ ਗੈਂਗ ਨੇ ਲਈ। ਔਰ ਬਿਸ਼ਨੋਈ ਗੈਂਗ ਨੇ ਕਿਹਾ ਕਿਉਂਕਿ ਜਿਹੜੇ ਏਪੀ ਢਿੱਲੋਂ ਨੇ ਉਹਨਾਂ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਕਾਸਟ ਕੀਤਾ ਹੈ, ਸਲਮਾਨ ਖਾਨ ਅਪੀਅਰ ਹੋਏ ਨੇ ਉਹਦੀ ਇੱਕ ਮਿਊਜ਼ਿਕ ਵੀਡੀਓ 'ਚ, ਔਰ ਜਿਵੇਂ ਇਸ ਮੀਡੀਆ News ਤੋਂ ਹੀ ਇਹ ਜ਼ਾਹਰ ਹੁੰਦਾ ਹੈ ਕਿ ਵੀ ਏਪੀ ਢਿੱਲੋਂ ਕਾਫੀ ਪਪੂਲਰ ਰੈਪਰ ਔਰ ਸਿੰਗਰ ਹੈ, ਔਰ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਇਹ ਟੋਲਰੇਟ ਨਹੀਂ ਕਰਾਂਗੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵੀ ਸਲਮਾਨ ਖਾਨ ਜਿਸ ਨੂੰ ਬਿਸ਼ਨੋਈ ਗੈਂਗ ਨੇ ਨਿਸ਼ਾਨੇ ਤੇ ਲਿਆ ਹੋਇਆ ਹੈ, ਇਹ ਕਹਿ ਕੇ ਕਿ ਜੀ ਇਹ ਜਿਹੜਾ ਇਸ ਨੇ ਇੱਕ ਹਿਰਨ ਦਾ ਸ਼ਿਕਾਰ ਕੀਤਾ ਔਰ ਬਿਸ਼ਨੋਈ ਕਲੈਨ ਜਿਹੜਾ ਹੈ ਉਹ ਹਿਰਨ ਔਰ ਦੂਜੇ ਬਿਲਕੁਲ ਨਾਨ ਵਾਇਲੈਂਸ ਵਾਲਾ ਹੈ, ਔਰ ਸਲਮਾਨ ਖਾਨ ਦੇ ਉੱਤੇ ਉਹਦੀ ਘਰ ਦੇ ਬਾਹਰ ਵੀ ਬੰਬਈ ਦੇ ਵਿੱਚ ਅਟੈਕ ਹੋਇਆ, ਉਹ ਪਿੱਛੇ ਜਿਹੇ ਵੀ ਫੜੀ ਗਈ ਕੋਈ ਗੈਂਗ ਕਿ ਜੀ ਉਹਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਉਹਨੂੰ ਐਲੀਮੀਨੇਟ ਕਰਨਾ, ਔਰ ਇਸ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਸਲਮਾਨ ਖਾਨ ਦੇ ਨਾਲ ਉਹਨੂੰ ਆਪਣੀ ਵੀਡੀਓ 'ਚ ਫੀਚਰ ਕਰਨ ਕਰਕੇ ਹੀ ਜਿਹੜਾ ਇਹ ਕਾਰਨ ਦੱਸਿਆ।
ਔਰ ਇਹ ਜਿਹੜਾ ਅਪ੍ਰੈਲ ਦੇ ਮਹੀਨੇ 'ਚ ਜਿਹੜਾ ਉਹਦੇ ਤੇ ਜਿਹੜਾ ਰੈਜ਼ੀਡੈਂਸ ਦੇ ਉੱਤੇ ਗੈਲੈਕਸੀ ਅਪਾਰਟਮੈਂਟ ਮੁੰਬਈ 'ਚ ਬਾਂਦਰਾ ਏਰੀਆ ਦੇ ਵਿੱਚ ਹੋਇਆ ਸੀ। ਹੁਣ ਆਮ ਖਬਰ ਦੇਖਣ ਵਾਲਿਆਂ ਨੂੰ ਲੱਗਦਾ ਕਿ ਜੀ ਦੇਖੋ ਇਹ ਉਹੀ ਬਦਲਾ, ਇਹ ਨਹੀਂ ਹੈ। ਇਹ ਬਿਸ਼ਨੋਈ ਗੈਂਗ, ਜਿਵੇਂ ਤੁਸੀਂ ਕਿਹਾ ਵੀ ਇਹ ਇਹਨਾਂ ਦੀ ਏਜੰਸੀਆਂ ਦੇ ਦਿਮਾਗ ਦੀ ਉਪਜ ਹੈ। ਔਰ ਜੇ ਤੁਸੀਂ ਐਜ਼ ਏ ਬੈਕਗਰਾਉਂਡ ਦੇਖੋ ਵੀ ਕਿਵੇਂ ਜੇ ਇੱਕ ਸਿੱਟ ਟੀਮ ਬਣਾਈ ਜਾਂਦੀ ਹੈ ਪੰਜਾਬ ਹਰਿਆਣਾ ਹਾਈ ਕੋਰਟ, ਉਹਦੇ ਸਾਹਮਣੇ ਆਉਂਦਾ ਹੈ ਕਿ ਭਾਈ ਜਿਹੜੇ ਦੋਵੇਂ ਇੰਟਰਵਿਊ ਬਿਸ਼ਨੋਈ ਗੈਂਗ ਦੇ ਹੋਏ, ਜਿਸ ਦੇ ਵਿੱਚ ਉਹਨੇ ਸਿੱਧੇ ਸਿੱਧੇ ਸਿੱਧੂ ਮੂਸੇਵਾਲਿਆਂ ਨੂੰ ਮਾਰਨ ਦੀ ਜ਼ਿੰਮੇਵਾਰੀ ਲਈ ਸੀ, ਇੱਕ ਬਠਿੰਡਾ ਜੇਲ੍ਹ 'ਚ ਹੋਇਆ, ਦੂਸਰਾ ਰਾਜਸਥਾਨ ਦੀ ਜੇਲ੍ਹ 'ਚ ਹੋਇਆ। ਕਿਹਨੇ ਕਰਵਾਏ, ਕੌਣ ਹੋਇਆ? ਜੇ ਇਸ ਦੇ ਉੱਤੇ ਉਹਦੀ ਪੱਤਰਕਾਰ ਦੀ ਜਿਹਦੇ ਨੇ ਕੀਤੇ ਗ੍ਰਿਫਤਾਰੀ ਦੀ ਗੱਲ ਆਈ, ਤਾਂ ਪਿਛਲੇ ਦਿਨਾਂ 'ਚ ਵੱਡੇ ਵਕੀਲ ਸੁਪਰੀਮ ਕੋਰਟ 'ਚ ਪੇਸ਼ ਹੋਏ ਔਰ ਉਹਨਾਂ ਨੇ ਉਹਦੀ ਗ੍ਰਿਫਤਾਰੀ ਤੇ ਰੋਕ ਲਾ ਦਿੱਤੀ।
ਜੀ।
ਹੁਣ ਇਹ ਸਾਰੀ ਖੇਡ ਹੈ, ਕਿਉਂਕਿ ਇਹ ਜਦੋਂ ਈਵਨ ਇਹ ਸਿੱਧੂ ਮੂਸੇਵਾਲਾ ਕੇਸ ਲਈ ਪੰਜਾਬ ਲਿਆਂਦੇ ਜਾਣਾ ਸੀ ਇਹਨੂੰ, ਬਿਸ਼ਨੋਈ ਨੂੰ, ਕਿੰਨੀਆਂ ਗੱਡੀਆਂ ਦੇ ਵਿੱਚ ਸੇਫਲੀ ਉਹ ਕਿੰਨੇ ਹਜ਼ਾਰ ਨੌਜਵਾਨ ਸਿੱਖ ਔਰ ਕਸ਼ਮੀਰੀ ਮਾਰ ਦਿੱਤੇ ਗਏ ਕਿ ਜੀ ਐਸਕੇਪ ਕਰਦਿਆਂ ਫੜੇ ਗਏ ਜਾਂ ਦੂਜੇ, ਪਰ ਉਹਨੂੰ ਤਾਂ ਪੂਰੇ ਇੱਕ ਜਵਾਈਆਂ ਵਾਂਗ ਪੰਜਾਬ 'ਚ ਲਿਆਂਦਾ ਗਿਆ ਬਿਸ਼ਨੋਈ ਨੂੰ। ਫਿਰ ਪੰਜਾਬ 'ਚ ਰੱਖ ਕੇ ਜਿਹੜਾ ਉਹਨੇ ਕਬੂਲਿਆ ਬੜੇ ਫਖਰ ਨਾਲ ਵੀ ਸਿੱਧੂ ਮੂਸੇਵਾਲਿਆਂ ਨੂੰ, ਬਾਹਰਲੇ ਖਾਲਿਸਤਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ। ਹੁਣ ਉਹਨਾਂ ਦਾ ਜਿਹੜਾ ਗੋਬਰ ਆਰੀਆ ਹੈ, ਉਹਦੇ ਤੁਸੀਂ ਇੰਟਰਵਿਊ ਦੇਖੋਗੇ, ਉਹ ਕਹਿੰਦਾ ਕਿ ਇਹ ਖਾਲਿਸਤਾਨੀ ਤਾਂ ਬਾਹਰਲੇ ਕੁਝ ਵੀ ਨਹੀਂ ਮਾਰ, ਇਹ ਤਾਂ ਬਿਸ਼ਨੋਈ ਤੋਂ ਥਰ ਥਰ ਕੰਬਦੇ ਨੇ, ਤੁਸੀਂ ਉਹਨੂੰ ਦਿਓ ਜ਼ਰਾ ਖੁੱਲੀ ਛੁੱਟੀ ਤੇ ਇਹ ਤਾਂ ਨਿਕਲਣਗੇ ਨਹੀਂ ਬਾਹਰ, ਬਿਸ਼ਨੋਈ ਸਭ ਦੀ ਟੇਕ ਕੇਅਰ ਕਰ ਲਏਗਾ। ਹੁਣ ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਭਾਈ ਕੋਦੇ ਤੁਸੀਂ ਗੋਲਡੀ ਬਰਾੜ ਬਣਾ ਦਿਓ, ਕੋਈ ਹੋਰ ਨਾਂ ਲੈ ਦਿਓ, ਉਸ ਤੋਂ ਪਹਿਲਾਂ ਕੋਈ ਹੋਰ ਗੈਂਗ, ਇਹ ਸਾਰੀ ਖੇਡ ਹੀ ਏਜੰਸੀਆਂ ਦੀ ਹੈ। ਕਿਉਂਕਿ ਜਿਹੜਾ ਕੰਮ ਇਹਨਾਂ ਨੇ 1980ਵੇਂ 90ਵਿਆਂ 'ਚ ਪੰਜਾਬ ਦੀ ਜਵਾਨੀ, ਸਿੱਖਾਂ ਦੀ ਨਸਲਕੁਸ਼ੀ ਦੇ ਲਈ ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ ਕਹਿ ਕੇ ਕੀਤਾ, ਹੁਣ ਇਹ ਕਿਉਂਕਿ ਸੈਪਰੇਟਿਸਟ ਕਹਿੰਦੇ ਨੇ ਤੇ ਸੈਪਰੇਟਿਜ਼ਮ ਤਾਂ ਖਾਲਿਸਤਾਨ ਰੈਫਰੈਂਡਮ ਦੇ ਥੱਲੇ ਖੁਦ ਲੱਖਾਂ ਸਿੱਖ ਬਾਹਰ ਆ ਕੇ ਕਹਿੰਦੇ ਨੇ ਜੀ ਅਸੀਂ ਸੈਪਰੇਟ ਹੋਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਖਾਲਿਸਤਾਨ।
ਜੀ।
ਸੋ ਇਹਨਾਂ ਨੂੰ ਇਹ ਹੈ ਵੀ ਇਹਨਾਂ ਨੂੰ ਕ੍ਰਿਮੀਨਲ ਗੈਂਗਸਟਰ ਬਣਾਓ, ਗੈਂਗਸਟਰਸ ਦੇ ਥੱਲੇ ਜਿਹੜਾ ਹੈ ਐਲੀਮੀਨੇਟ ਕਰੋ। ਫਿਰ ਇਹ ਨਹੀਂ ਹੈ ਕਿ ਵੀ ਇਹਨਾਂ ਨੂੰ ਕੋਈ ਰਾ ਮਟੀਰੀਅਲ ਨਹੀਂ ਮਿਲਦਾ। ਹੁਣ ਜੇ ਹਰਦੀਪ ਸਿੰਘ ਨਿੱਜਰ ਮਰਡਰ ਕੇਸ ਦੇ ਵਿੱਚ ਚਾਰੋਂ ਪੰਜੋਂ ਨੇ, ਉਹ ਪੰਜਾਬੀ ਸਿੱਖਾਂ ਦੇ ਮੁੰਡੇ ਨੇ, ਪੇਂਡੂ ਬੈਕਗਰਾਉਂਡ ਦੇ, ਅੱਡ ਅੱਡ ਥਾਵਾਂ ਤੋਂ ਉਹਨਾਂ ਨੇ ਇੱਕ ਦੁਆਬੇ ਚੋਂ, ਇੱਕ ਮਾਝੇ ਚੋਂ, ਇੱਕ ਮਾਲਵੇ ਚੋਂ ਜਾਂ ਇਵੇਂ ਕਰਨ ਦੱਸਣ ਦੇ ਲਈ ਕਿ ਉਹਨਾਂ ਦਾ ਕੋਈ, ਸੋ ਤੁਹਾਨੂੰ ਹਰ ਚੀਜ਼ ਔਰਕੈਸਟ੍ਰੇਟਡ ਨਜ਼ਰ ਆਉਂਦੀ ਹੈ। ਹੁਣ ਜੇ ਸਲਮਾਨ ਖਾਨ ਜਾਂ ਦੂਸਰੇ ਖਾਨਾਂ ਨੂੰ ਜਿਹਨਾਂ ਤੋਂ ਲੀਕਾਂ ਕਢਾਈਆਂ ਹੋਈਆਂ, ਉਹ ਸ਼ਾਹਰੁਖ ਹੋਏ, ਆਮਿਰ ਖਾਨ ਹੋਏ, ਉਹ ਤਾਂ ਸਵੇਰੇ ਸ਼ਾਮ ਰਾਮ ਰਾਮ ਜਪਦੇ ਨੇ ਸਾਹਮਣੇ ਆ ਕੇ ਕਿ ਭਾਈ ਅਸੀਂ ਜਿਹੜਾ ਰਾਮ ਦੇ ਹੀ ਪੁਜਾਰੀ ਹਾਂ।
ਬਿਲਕੁਲ।
ਇਹ ਵੀ ਕਿਉਂਕਿ ਔਰ ਇਹ ਕੰਗਣਾ ਰਣੌਤ ਵਰਗੀ ਨੂੰ ਕਿਵੇਂ ਪ੍ਰਮੋਟ ਜਾਂ ਉਹਨਾਂ ਨੂੰ ਉਸ ਕਿਸਮ ਦੀਆਂ ਫਿਲਮਾਂ, ਉਹ ਅਗਨੀਹੋਤਰੀ ਬਣਾਉਂਦਾ ਹੈ, ਕਸ਼ਮੀਰ ਫਾਈਲ ਜਾਂ ਕੇਰਲਾ ਫਾਈਲਸ ਬਣਦੀਆਂ ਨੇ। ਕਿਸੇ ਨੇ ਠੀਕ ਸਾਡੇ ਵਿਊਅਰ ਨੇ ਕਿਹਾ ਸੀ ਕਿ ਇਹ ਜਿਹੜੀ ਐਮਰਜੈਂਸੀ ਹੈ ਕੰਗਣਾ ਰਣੌਤ ਦੀ, ਜਿਵੇਂ ਕਸ਼ਮੀਰੀ ਮੂਵਮੈਂਟ ਨੂੰ ਬਦਨਾਮ ਕਰਨ ਲਈ ਕਸ਼ਮੀਰ ਫਾਈਲਸ ਬਣਾਈ, ਕੇਰਲਾ ਦੇ ਵਿੱਚ ਮੁਸਲਮਾਨਾਂ ਨੂੰ ਬਦਨਾਮ ਕਰਨ ਲਈ ਕੇਰਲਾ ਫਾਈਲਸ, ਇਹ ਕੰਗਣਾ ਰਣੌਤ ਦੀ ਐਮਰਜੈਂਸੀ ਪੰਜਾਬ ਫਾਈਲਸ ਹੈ, ਕਿਉਂਕਿ ਪਿੰਡਾਂ ਵਾਲਿਆਂ ਤੋਂ ਲੈ ਕੇ ਸਾਰੀ ਮੂਵਮੈਂਟ ਨੂੰ ਔਰ ਦੂਸਰੇ ਨੂੰ ਕਰਨ ਦਾ। ਸੋ ਇਹ ਵੀ ਜਿਹੜੇ ਥੋੜਾ ਜਿਹੜੇ ਜਿਨ੍ਹਾਂ ਦੇ ਨਾਵਾਂ ਨਾਲ ਹੀ ਖਾਨ ਲੱਗਾ ਹੋਇਆ, ਹਾਲੇ ਉਹ ਪੂਰੀ ਤਰ੍ਹਾਂ ਹਿੰਦੂਆਈਜ਼ ਹੋਏ ਹੋਏ ਨੇ, ਕਿਸੇ ਨੇ ਕਦੇ ਜ਼ਬਾਨ ਨਹੀਂ ਖੋਲੀ ਹੈ ਕਿਤੇ ਵੀ ਇਨਜਸਟਿਸ ਦੇ ਖਿਲਾਫ, ਜਾਂ ਕਿਸੇ ਨੇ ਉਹ ਤਾਂ ਅਯੁੱਧਿਆ ਵਾਲੇ ਜਾ ਕੇ ਰਾਮ ਜੀ ਆ ਗਏ, ਰਾਮ ਜੀ ਆ ਗਏ, ਉੱਥੇ ਵੀ ਜਾ ਕੇ ਖਾਨ ਬੈਠੇ ਹੋਏ ਸੀਗੇ, ਲੇਕਿਨ ਇਹ ਫਿਰ ਵੀ ਇਹਨਾਂ ਨੂੰ ਟੋਲਰੇਟ ਨਹੀਂ ਕਰਦੇ। ਸੋ ਅਸੀਂ ਸਮਝਦੇ ਹਾਂ ਵੀ ਇਸ ਗੱਲ ਤੋਂ ਖਬਰਦਾਰ ਹੋਣ ਦੀ ਲੋੜ ਹੈ ਔਰ ਇਹ ਗੱਲ ਦੱਸਦੀ ਹੈ ਕਿ ਇੰਡੀਆ ਨੇ ਆਪਣਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਕ੍ਰਾਈਮ ਹੈ ਉਸ ਨੂੰ ਰੋਕਿਆ ਨਹੀਂ ਹੈ, ਉਵੇਂ ਹੀ ਐਕਟਿਵ ਰੱਖਿਆ ਹੋਇਆ ਹੈ। ਇਹੀ ਉਹਨੂੰ ਅਪਲੋਡ ਕਰਦੇ ਨੇ, ਇਹੀ ਪਾਰਟ ਜਿਹੜਾ ਹੈ, ਔਰ ਉਹਨੂੰ ਈਵਨ ਰਾਦਰ ਜਿਵੇਂ ਅਸੀਂ ਆਸਟ੍ਰੇਲੀਆ ਦੀ ਘਟਨਾ ਦਾ ਜ਼ਿਕਰ ਕੀਤਾ ਕਿ ਗੁਟਕਾ ਸਾਹਿਬ ਦੀ ਬੇਅਦਬੀ ਔਰ ਉਹ ਸਾਰੇ ਦੇ ਲਈ ਵੀ ਅਲਟੀਮੇਟਲੀ ਜਿਹੜੇ ਫੁੱਟਪ੍ਰਿੰਟਸ ਨੇ ਉਹ ਇਹਨਾਂ ਦੇ ਕੌਂਸਲੇਟਾਂ ਚੋਂ ਹੀ ਨਿਕਲਣਗੇ ਜਾ ਕੇ, ਕਿਉਂਕਿ ਅਲਟੀਮੇਟਲੀ ਇਹ ਡਾਈਵਰਸਨਰੀ ਟੈਕਟਿਕ ਵੀ ਹੈ ਔਰ ਇਹ ਐਕਸਟੈਂਸ਼ਨ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਦੀ, ਜਿਸ ਦੇ ਥੱਲੇ ਗੈਂਗਸਟਰਸ, ਬਦਮਾਸ਼ ਟੋਲਾ, ਪੇਡ ਲੋਕ ਔਰ ਇਸ ਕਿਸਮ ਦੇ ਜਿਹੜੇ ਨੇ ਉਹਨਾਂ ਦਾ ਜਿਹੜੀ ਹੈ ਬਿਲਕੁਲ ਬੇਝਿਜਕ ਉਹਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ ਵਿਊਅਰਸ, ਤੁਸੀਂ ਇਸ ਤਰ੍ਹਾਂ ਜੁੜੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।